ਚੰਡੀਗੜ੍ਹ ਦੇ ਪਿੰਡ ਮਲੋਇਆ ਵਿੱਚ ਦਰਜਨ ਤੋਂ ਵੱਧ ਹਮਲਾਵਰਾਂ ਨੇ ਇੱਕ ਮੀਟ ਦੀ ਦੁਕਾਨ ਤੇ ਤੋੜਫੋੜ ਕੀਤੀ ਤੇ ਮੀਟ ਦੀ ਦੁਕਾਨ ਚਲਾਉਣ ਵਾਲਾ ਰਾਹੁਲ ਤੇ ਹਮਲਾ ਕਰ ਦਿੱਤਾ ਗਿਆ। ਜਿਹੜੇ ਹਮਲਾਵਰ ਸੀ, ਉਹਨਾਂ ਵੱਲੋਂ ਇਸ ਹਮਲੇ ਵਿੱਚ ਡੰਡੇ ਤੇ ਹੋਰ ਹਥਿਆਰ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਜਿਹੜਾ ਮੀਟ ਦੀ ਦੁਕਾਨ ਚਲਾਉਣ ਵਾਲਾ ਰਾਹੁਲ ਹੈ, ਉਹਦੇ ਵੱਲੋਂ ਦੱਸਣਾ ਹੈ ਕਿ ਦੋ ਦਿਨ ਪਹਿਲਾਂ ਉਸ ਦੀ ਦੁਕਾਨ ਦੇ ਬਾਹਰ ਦੋ ਧਿਰਾਂ ਵੱਲੋਂ ਝਗੜਾ ਹੋਇਆ ਸੀ ਤੇ ਝਗੜੇ 'ਚ ਉਸ ਦਾ ਕੋਈ ਕਸੂਰ ਨਹੀਂ ਸੀ। ਹਾਲਾਂਕਿ ਉਸ ਸਮੇਂ ਉਹਦੀ ਦੁਕਾਨ ਵੀ ਬੰਦ ਸੀ ਤੇ ਦੋ ਦਿਨ ਬਾਅਦ ਹੀ ਦਰਜਨ ਤੋਂ ਵੱਧ ਜਿਹੜੇ ਹਮਲਾਵਰ ਹੈ ਉਹਦੀ ਦੁਕਾਨ ਤੇ ਆਉਂਦੇ ਹੈ ਤੇ ਅਚਾਨਕ ਰਾਹੁਲ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਦੁਕਾਨ ਤੇ ਪੂਰੀ ਤਰ੍ਹਾਂ ਤੋੜਫੋੜ ਕੀਤੀ ਜਾਂਦੀ ਹੈ। ਇਸ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਹੈ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਹਮਲਾਵਰਾਂ ਵੱਲੋਂ ਉਹਦੀ ਦੁਕਾਨ ਤੇ ਤੋੜਫੋੜ ਕੀਤੀ ਜਾਂਦੀ ਹੈ। ਹਾਲਾਂਕਿ ਰਾਹੁਲ ਨੇ ਦੋਸ਼ ਲਾਇਆ ਹੈ ਕਿ ਹਮਲਾਵਰ ਜਿਹੜੇ ਸੀ ਉਹ ਤਿੰਨ ਤੇ ਚਾਰ ਮੋਟਰਸਾਈਕਲ ਤੇ ਸਵਾਰ ਸਨ ਤੇ ਕਿਸੇ ਮੋਟਰਸਾਈਕਲ ਤੇ ਚਾਰ ਬੈਠੇ ਸਨ ਤੇ ਕਿਸੇ ਤੇ ਤਿੰਨ ਬੈਠੇ ਸੀ। ਤੇ ਉਸ ਤੋਂ ਇਲਾਵਾ ਰਾਹੁਲ ਨੇ ਇਹ ਵੀ ਦੋਸ਼ ਲਾਇਆ ਵੀ ਉਹਨਾਂ ਉਹਨਾਂ ਵਿੱਚੋਂ ਦੋ ਹਮਲਾਵਰਾਂ ਕੋਲ ਅ, ਪਿਸਤੌਲ ਵੀ ਸੀ। ਹਾਲਾਂਕਿ ਪੁਲਿਸ ਨੇ ਮਾਮਲੇ ਦੀ ਛਾਣਬੀਨ ਸ਼ੁਰੂ ਕੀਤੀ ਗਈ ਹੈ। ਜਿਹੜੇ ਰਾਹੁਲ ਵੱਲੋਂ ਦੋਸ਼ ਲਾਏ ਗਏ ਨੇ, ਉਹਦੀ ਵੀ ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਪੁਲਿਸ ਲਗਾਤਾਰ ਜਿਹੜੀ ਕੀ ਹੈ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਇਲਾਵਾ ਰਾਹੁਲ ਦੀ ਦੁਕਾਨ ਦੇ ਉੱਪਰ ਜਿਹੜਾ ਹਮਲਾ ਹੋਇਆ ਹੈ, ਉਹਦੀ ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ DainikSavera ਤੇ ਦਿਖਾ ਦਿੰਦੇ ਹਾਂ ਤੇ ਰਾਹੁਲ ਦਾ ਇਸ ਮਾਮਲੇ 'ਚ ਹੋਰ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਚੰਡੀਗੜ੍ਹ ਤੋਂ ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ। ਚੰਡੀਗੜ੍ਹ ਦੇ ਪਿੰਡ ਮਲੋਇਆ ਵਿੱਚ ਦਰਜਨ ਤੋਂ ਵੱਧ ਹਮਲਾਵਰਾਂ ਨੇ ਇੱਕ ਮੀਟ ਦੀ ਦੁਕਾਨ ਤੇ ਤੋੜਫੋੜ ਕੀਤੀ ਤੇ ਮੀਟ ਦੀ ਦੁਕਾਨ ਚਲਾਉਣ ਵਾਲਾ ਰਾਹੁਲ ਤੇ ਹਮਲਾ ਕਰ ਦਿੱਤਾ ਗਿਆ। ਜਿਹੜੇ ਹਮਲਾਵਰ ਸੀ, ਉਹਨਾਂ ਵੱਲੋਂ ਇਸ ਹਮਲੇ ਵਿੱਚ ਡੰਡੇ ਤੇ ਹੋਰ ਹਥਿਆਰ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਜਿਹੜਾ ਮੀਟ ਦੀ ਦੁਕਾਨ ਚਲਾਉਣ ਵਾਲਾ ਰਾਹੁਲ ਹੈ, ਉਹਦੇ ਵੱਲੋਂ ਦੱਸਣਾ ਹੈ ਕਿ ਦੋ ਦਿਨ ਪਹਿਲਾਂ ਉਸ ਦੀ ਦੁਕਾਨ ਦੇ ਬਾਹਰ ਦੋ ਧਿਰਾਂ ਵੱਲੋਂ ਝਗੜਾ ਹੋਇਆ ਸੀ ਤੇ ਝਗੜੇ 'ਚ ਉਸ ਦਾ ਕੋਈ ਕਸੂਰ ਨਹੀਂ ਸੀ। ਹਾਲਾਂਕਿ ਉਸ ਸਮੇਂ ਉਹਦੀ ਦੁਕਾਨ ਵੀ ਬੰਦ ਸੀ ਤੇ ਦੋ ਦਿਨ ਬਾਅਦ ਹੀ ਦਰਜਨ ਤੋਂ ਵੱਧ ਜਿਹੜੇ ਹਮਲਾਵਰ ਹੈ ਉਹਦੀ ਦੁਕਾਨ ਤੇ ਆਉਂਦੇ ਹੈ ਤੇ ਅਚਾਨਕ ਰਾਹੁਲ ਤੇ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਦੁਕਾਨ ਤੇ ਪੂਰੀ ਤਰ੍ਹਾਂ ਤੋੜਫੋੜ ਕੀਤੀ ਜਾਂਦੀ ਹੈ। ਇਸ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਆਈ ਹੈ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਹਮਲਾਵਰਾਂ ਵੱਲੋਂ ਉਹਦੀ ਦੁਕਾਨ ਤੇ ਤੋੜਫੋੜ ਕੀਤੀ ਜਾਂਦੀ ਹੈ। ਹਾਲਾਂਕਿ ਰਾਹੁਲ ਨੇ ਦੋਸ਼ ਲਾਇਆ ਹੈ ਕਿ ਹਮਲਾਵਰ ਜਿਹੜੇ ਸੀ ਉਹ ਤਿੰਨ ਤੇ ਚਾਰ ਮੋਟਰਸਾਈਕਲ ਤੇ ਸਵਾਰ ਸਨ ਤੇ ਕਿਸੇ ਮੋਟਰਸਾਈਕਲ ਤੇ ਚਾਰ ਬੈਠੇ ਸਨ ਤੇ ਕਿਸੇ ਤੇ ਤਿੰਨ ਬੈਠੇ ਸੀ। ਤੇ ਉਸ ਤੋਂ ਇਲਾਵਾ ਰਾਹੁਲ ਨੇ ਇਹ ਵੀ ਦੋਸ਼ ਲਾਇਆ ਵੀ ਉਹਨਾਂ ਉਹਨਾਂ ਵਿੱਚੋਂ ਦੋ ਹਮਲਾਵਰਾਂ ਕੋਲ ਅ, ਪਿਸਤੌਲ ਵੀ ਸੀ। ਹਾਲਾਂਕਿ ਪੁਲਿਸ ਨੇ ਮਾਮਲੇ ਦੀ ਛਾਣਬੀਨ ਸ਼ੁਰੂ ਕੀਤੀ ਗਈ ਹੈ। ਜਿਹੜੇ ਰਾਹੁਲ ਵੱਲੋਂ ਦੋਸ਼ ਲਾਏ ਗਏ ਨੇ, ਉਹਦੀ ਵੀ ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਪੁਲਿਸ ਲਗਾਤਾਰ ਜਿਹੜੀ ਕੀ ਹੈ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਇਲਾਵਾ ਰਾਹੁਲ ਦੀ ਦੁਕਾਨ ਦੇ ਉੱਪਰ ਜਿਹੜਾ ਹਮਲਾ ਹੋਇਆ ਹੈ, ਉਹਦੀ ਤਸਵੀਰਾਂ ਤੁਹਾਨੂੰ ਸਾਫ਼ ਤੌਰ ਤੇ DainikSavera ਤੇ ਦਿਖਾ ਦਿੰਦੇ ਹਾਂ ਤੇ ਰਾਹੁਲ ਦਾ ਇਸ ਮਾਮਲੇ 'ਚ ਹੋਰ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਚੰਡੀਗੜ੍ਹ ਤੋਂ ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।